ਫਾਜ਼ਿਲਕਾ ਪੁਲਿਸ ਨਸ਼ਾ ਤਸਕਰਾਂ ਖਿਲਾਫ ਸਖਤੀ ਨਾਲ ਪੇਸ਼ ਆ ਰਹੀ ਹੈ। ਫਾਜ਼ਿਲਕਾ ਪੁਲਿਸ ਅੰਤਰਰਾਸ਼ਟਰੀ ਸਰਹੱਦ ਪਾਰ ਤੋਂ ਹੋਣ ਵਾਲੀ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਦੇ ਲਈ B S F ਨਾਲ ਮਿਲ ਕੇ ਕੰਮ ਕਰ ਰਹੀ ਹੈ। ਮਿਤੀ ਪੰਜ ਅਤੇ ਛੇ ਮਈ ਵੀਹ ਸੌ ਚੌਵੀ ਦੀ ਦਰਮਿਆਨੀ ਰਾਤ ਨੂੰ ਬਵੰਜਵੀਂ ਬਟਾਲੀਅਨ B S F Fazilka ਦੇ B O P Tahliwala ਪਾਸ ਡਿਊਟੀ ਤੇ ਤੈਨਾਤ B S F ਦੇ ਜਵਾਨ ਨੂੰ ਪਾਕਿਸਤਾਨ ਵਾਲੇ ਪਾਸੇ ਤੋਂ ਭਾਰਤ ਵੱਲ ਆਉਂਦੇ ਹੋਏ ਡਰੋਨ ਦੀ ਆਵਾਜ਼ ਸੁਣਾਈ ਦਿੱਤੀ, ਜੋ ਕਿ ਬਹੁਤ ਹੀ ਘੱਟ ਉਚਾਈ ਤੇ ਸੀ, ਜੋ ਕਿ ਤਕਨੀਕੀ ਨੁਕਸ ਕਾਰਨ ਹੇਠਾਂ ਡਿੱਗ ਗਿਆ ਤੇ ਸ਼੍ਰੀ ਮਹੇਸ਼ਵਰ ਪ੍ਰਸਾਦ, ਕੰਪਨੀ ਕਮਾਂਡਰ, ਤੁਰੰਤ ਮੌਕੇ ਤੇ ਪੁੱਜੇ ਅਤੇ ਸਥਾਨਕ ਪੁਲਿਸ ਨੂੰ ਜਾਣੂ ਕਰਵਾ ਕੇ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਤਲਾਸ਼ੀ ਅਭਿਆਨ ਦੇ ਦੌਰਾਨ ਇੱਕ ਡਰੋਨ ਬਰਾਮਦ ਕੀਤਾ ਗਿਆ, ਜੋ ਕਿ ਖਰਾਬ ਹਾਲਤ ਵਿੱਚ ਸੀ। ਜਿਸ ਜਗ੍ਹਾ ਤੇ ਡਰੋਨ ਡਿੱਗਿਆ ਹੈ, ਉਸ ਤੋਂ ਲਗਭਗ ਚਾਲੀ ਮੀਟਰ ਦੂਰੀ ਪੀਲੀ ਟੇਪ ਨਾਲ ਲਪੇਟਿਆ ਇੱਕ ਪੈਕਟ ਬਰਾਮਦ ਕੀਤਾ ਗਿਆ ਹੈ। ਪੈਕਟ ਦਾ ਕੁੱਲ ਵਜ਼ਨ ਦੋ ਪੁਆਇੰਟ ਸੱਤ ਕਿਲੋਗ੍ਰਾਮ ਸੀ। ਪੈਕਟ ਤੇ ਲਾਈਟਿੰਗ ਸਟ੍ਰਿਪਾਂ ਲੱਗੀਆਂ ਹੋਈਆਂ ਸਨ। ਪੈਕਟ ਖੋਲ੍ਹਣ ਤੇ ਅੰਦਰੋਂ ਤਿੰਨ ਪੈਕਟ ਇੱਕ ਪੁਆਇੰਟ ਜ਼ੀਰੋ ਪੰਜਾਹ ਕਿਲੋਗ੍ਰਾਮ, ਇੱਕ ਪੁਆਇੰਟ ਜ਼ੀਰੋ ਚਾਲੀ ਕਿਲੋ ਅਤੇ ਜ਼ੀਰੋ ਪੁਆਇੰਟ ਚਾਰ ਸੌ ਨੱਬੇ ਕਿਲੋਗ੍ਰਾਮ ਦੇ ਪੈਕਟ ਮਿਲੇ ਹਨ। ਤਿੰਨੋਂ ਪੈਕਟਾਂ ਦਾ ਕੁੱਲ ਵਜ਼ਨ ਦੋ ਪੁਆਇੰਟ ਪੰਜ ਸੌ ਅੱਸੀ ਕਿਲੋਗ੍ਰਾਮ ਸੀ। ਸਥਾਨਕ ਪੁਲਿਸ ਅਤੇ ਬੀਐਸਐਫ ਵੱਲੋਂ ਮਿਲ ਕੇ ਡਰੋਨ ਮਿਲਣ ਵਾਲੀ ਜਗ੍ਹਾ ਦੇ ਆਸ-ਪਾਸ ਏਰੀਏ ਦੀ ਡੂੰਘਾਈ ਦੇ ਨਾਲ ਤਲਾਸ਼ੀ ਕੀਤੀ ਜਾ ਰਹੀ ਹੈ।
ਦੀ ਬਾਰਡਰ ਤੇ ਮੂਵਮੈਂਟ ਹੋਈ ਹੈ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਟਾਹਲੀਵਾਲਾ ਦਾ ਆਪਣਾ ਚੌਂਕੀ ਪੈਂਦੀ ਬੀਓਪੀ, ਉਸ ਦੇ ਏਰੀਆ 'ਚ ਡਰੋਨ ਦੀ ਮੂਵਮੈਂਟ ਹੋਈ ਸੀ। ਉੱਥੋਂ ਡਰੋਨ ਰਾਹੀਂ ਇਹ ਹੈਰੋਇਨ ਦੇ ਤਿੰਨ ਪੈਕਟ ਆਏ ਨੇ ਤੇ ਜਿਨ੍ਹਾਂ ਦਾ ਵਜ਼ਨ ਹੈ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ। ਤੇ ਇਹ ਰਾਤ ਅਸੀਂ ਫਿਰ ਜੁਆਇੰਟ ਆਪਰੇਸ਼ਨ ਸੀ ਸਾਡਾ ਬੀਐਸਐਫ ਦਾ ਤੇ ਫਾਜ਼ਿਲਕਾ ਪੁਲਿਸ ਦਾ, ਤੇ ਉਹਦੇ ਤਹਿਤ ਇਹ ਰਿਕਵਰੀ ਕੀਤੀ ਹੈ। ਇਹ ਫਿਲਹਾਲ ਇਹ ਅਨਨੋਨ ਹੈ ਤੇ ਜਲਦੀ ਹੀ ਇਹਦੀ ਐਫ ਆਈ ਆਰ ਦਰਜ ਕਰਕੇ ਮੁਜਰਮਾਂ ਨੂੰ ਸਲਾਖਾਂ ਪਿੱਛੇ ਕਰ ਦਿੱਤਾ ਜਾਏਗਾ।
ਹੂੰ ਜੀ ਸਰ, ਲਗਾਤਾਰ ਇਸ ਤਰ੍ਹਾਂ ਦੀ ਆ, ਬੀਤੇ ਦਿਨੀ ਵੀ ਹੈਰੋਇਨ ਮਿਲੀ ਆ ਬਾਰਡਰ ਤੇ, ਲਗਾਤਾਰ ਇਸ ਤਰ੍ਹਾਂ ਦੀ ਕਾਰਵਾਈਆਂ ਹੋ ਰਹੀਆਂ।
ਦੇਖੋ, ਕਾਰਵਾਈ ਹੁੰਦੀ ਹੈ ਤਾਂ ਅਸੀਂ ਪਿੱਛੇ ਜੇ ਕੇਸ ਵੀ ਰਜਿਸਟਰ ਕੀਤਾ, ਇੱਕ ਬੰਦੇ ਵੀ ਫੜੇ ਨੇ ਤੇ ਇਹ ਵੀ ਅਸੀਂ ਸਾਨੂੰ ਉਮੀਦ ਹੈ ਵੀ ਇਹ ਪਬਲਿਕ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਵਾਂਗੇ।
ਜੀ। ਤੇ ਫਿਲਹਾਲ ਕੋਈ ਅਹ, ਪਤਾ ਲੱਗਿਆ ਜੀ ਇਹ ਕਿੰਨਾ ਲੋਕਾਂ ਵੱਲੋਂ ਮੰਗਵਾਈ ਗਈ ਸੀ? ਕੋਈ ਕਲੇਮ ਕੀਤਾ, ਕਿਸੇ ਦਾ ਕਲੇਮ ਪਤਾ ਲੱਗਿਆ?
ਨਹੀਂ, ਹਜੇ ਫਿਲਹਾਲ ਕੋਈ ਕਲੇਮ ਨਹੀਂ ਮਿਲਿਆ ਆਪਾਂ ਨੂੰ। ਜਦੋਂ ਵੀ ਐਫ ਆਈ ਆਰ ਲੌਜ ਕਰਕੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਜਲਦੀ ਅਸੀਂ ਇਹਨਾਂ ਨੂੰ ਮੁਜਰਮਾਂ ਨੂੰ ਕਾਬੂ ਕਰ ਲਵਾਂਗੇ।
ਠੀਕ ਸਰ, thank you sir.